ਕਹਿੰਦੇ ਨੀਲੀ ਛੱਤ ਵਾਲਾ ਮਿਹਨਤਾਂ ਦੇ ਮੁੱਲ ਮੋੜਦਾ ਏ, ਮਿਹਨਤਾਂ ਦੇ ਮੁੱਲ ਮੋੜਦਾ ਏ। ਰੱਖ ਮਿਹਨਤ ਉੱਤੇ ਤੂੰ ਫੋਕਸ, ਮਿਹਨਤਾਂ ਕਰਦਾ ਰਹਿ, ਨੀਲੀ ਛੱਤ ਵਾਲਾ ਮਿਹਨਤਾਂ ਦੇ ਮੁੱਲ ਮੋੜਦਾ ਏ, ਨੀਲੀ ਛੱਤ ਵਾਲਾ ਮਿਹਨਤਾਂ ਦੇ ਮੁੱਲ ਮੋੜਦਾ ਏ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? I hope ਸਾਰੇ ਤੰਦਰੁਸਤ ਚੜ੍ਹਦੀ ਕਲਾ ਵਿੱਚ ਹੋਵੋਗੇ। ਤੁਸੀਂ ਵੇਖ ਰਹੇ ਹੋ JAGDISH REAPER 2024 model. ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਹੀ ਆਪਣੇ YouTube channel ਨੂੰ ਸਬਸਕ੍ਰਾਈਬ ਤੇ ਘੰਟੀ ਵਾਲੇ ਬਟਨ ਵੀ ਜ਼ਰੂਰ ਦਬਾ ਦਿਓ, ਤਾਂ ਕਿ ਆਪਣੀ ਆਉਣ ਵਾਲੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਐਂਡ ਗੱਲਬਾਤ ਹੋਈ ਵੀ ਆ, ਜੋ ਤੁਸੀਂ ਵੇਖ ਸਕਦੇ ਹੋ JAGDISH REAPER 2024 model, 60 inch ਇਹ ਰੀਪਰ ਆ। ਵੇਖ ਸਕਦੇ ਹੋ ਹੈਵੀ ਡਿਊਟੀ 'ਚ ਇਹ ਤਿਆਰ ਹੋਇਆ ਵਾ। ਆਲ ਓਵਰ ਆਪਣੇ ਸਾਰੇ ਰੀਪਰ ਹੈਵੀ ਡਿਊਟੀ 'ਚ ਹੀ ਤਿਆਰ ਹੁੰਦੇ ਨੇ।